ਜਿੱਥੇ ਬੈਠੇ ਹੁੰਦੇ ਉਦੋਂ ਸਿਰਫ 1 ਫੁੱਟ ਉੱਪਰ ਗੋਲੀ ਹੈਗੀ। ਤੁਸੀਂ ਦੇਖੋ ਵੀ ਕਿੰਨੀ ਕੁ ਦੂਰ ਆ ਕਾਊਂਟਰ, ਇੱਥੇ ਹੁੰਦਾ, ਇੱਥੇ ਕੁਰਸੀ ਹੁੰਦੀ ਹੈ ਤੇ ਉਸ ਤੋਂ 1 ਫੁੱਟ ਉੱਪਰ ਗੋਲੀ ਵੱਜੀ, ਇੱਕ ਇੱਧਰ ਵੱਜੀ, ਇੱਕ ਉਹ ਸਾਹਮਣੇ ਵੱਜੀ ਹੈ ਤੇ ਨੁਕਸਾਨ ਤੇ ਹੋ ਹੀ ਸਕਦਾ ਸੀ ਨੈਚੁਰਲੀ, ਇਹ ਬਚਤ ਰਹਿ ਗਈ ਹੈ। ਸਿਰਫ ਇੱਥੋਂ 50-100 ਮੀਟਰ ਦੂਰੀ ਤੇ ਹੀ ਮੇਨ ਸ਼ਹਿਰ ਦਾ ਸਿਟੀ ਥਾਣਾ ਹੈਗਾ। ਬਿਲਕੁਲ ਤੁਸੀਂ ਤੁਰ ਕੇ ਜਾਓਗੇ ਤਾਂ ਅੱਧਾ ਮੀਟਰ ਨਹੀਂ ਲੱਗਣਾ। ਪੁਲਿਸ ਫੜਨ ਦੇ ਵਿੱਚ ਨਾਕਾਮ ਰਹੀ ਹੈਗੀ। ਉੱਥੇ ਉਹਨਾਂ ਦਾ ਇੱਕ ਰਸਤੇ 'ਚ ਐਕਸੀਡੈਂਟ ਹੋਇਆ ਕਿਸੇ ਐਕਟਿਵਾ ਦੇ ਨਾਲ, ਉੱਥੇ ਵੀ ਲੋਕਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਐਕਸੀਡੈਂਟ ਕਿਉਂ ਕੀਤਾ। ਉਹਨਾਂ ਨੂੰ ਨਹੀਂ ਪਤਾ ਸੀ ਕੀ ਕਰਕੇ ਆਏ ਆ, ਪਰ ਉੱਥੇ ਵੀ ਉਹਨਾਂ ਨੇ ਫਾਇਰ ਕੱਢਤੇ ਦੋ ਤਿੰਨ ਤੇ ਉੱਥੋਂ ਮੋਟਰਸਾਈਕਲ ਛੱਡ ਕੇ ਉੱਥੇ ਭੱਜ ਗਏ ਉੱਥੋਂ, ਪਰ ਪੁਲਿਸ ਦੇ ਹੱਥ ਨਹੀਂ ਆਏ। ਹਾਲਾਂਕਿ ਮੋਟਰਸਾਈਕਲ ਤੇ ਵੀ ਨਹੀਂ ਸੀਗੇ, ਤੁਰ ਕੇ ਹੀ ਸੀਗੇ, ਪਰ ਫਿਰ ਵੀ ਉਹ ਗਲੀਆਂ ਗੁਲੀਆਂ ਵਿੱਚ ਦੀ ਨਿਕਲ ਗਏ ਤੇ ਪੁਲਿਸ ਦੇ ਹੱਥ ਨਹੀਂ ਆਏ। ਪਹਿਲਾਂ ਅਕਸਰ ਕਿਤੋਂ ਹਥਿਆਰ ਵੀ ਆਇਆ ਹੋਊ, ਕਿਤੋਂ ਯੂਪੀ ਦਾ ਨੰਬਰ ਹੈ ਉਹ ਮੋਟਰਸਾਈਕਲ, ਜਦੋਂ ਚੈਸੀ ਤੋਂ ਚੈੱਕ ਕੀਤਾ ਯੂਪੀ ਦਾ ਨੰਬਰ ਉਹ ਵੀ ਕਿਤੋਂ ਆਇਆ ਹੋਊਗਾ। ਇੰਟੈਲੀਜੈਂਸ ਸਾਡੀ ਕਿਉਂ ਨਹੀਂ ਕਿੱਧਰ ਗਈ ਹੈ? ਉਹ ਨਾਲੀਆਂ ਗਲੀਆਂ ਤਾਂ ਚਲੋ ਬਾਹਰ ਦੀਆਂ ਗੱਲਾਂ ਨੇਗੀਆਂ, ਉਹਨਾਂ ਬਿਨਾਂ ਤੇ ਬੰਦਾ ਸਾਰ ਵੀ ਲਊਗਾ ਫਿਰ ਵੀ, ਪਰ ਜੇ ਬੰਦੇ ਦੇ ਉੱਤੇ ਇਦਾਂ ਹੀ ਲੋਕਾਂ ਨੂੰ ਹੁਣ ਇੱਥੇ ਬਾਜ਼ਾਰ ਤੁਸੀਂ ਦੇਖੋ ਵੀ ਇਹ ਸ਼ਹਿਰ ਦਾ ਸਭ ਤੋਂ ਮਤਲਬ ਵੀ ਪ੍ਰਾਈਮ ਏਰੀਆ ਹੈਗਾ। ਮਾਨਸਾ ਸ਼ਹਿਰ ਇਸੇ ਲਈ ਬੰਦ ਹੈਗਾ, ਸਾਰੀਆਂ ਜਿੰਨੀਆਂ ਵੀ ਸੰਸਥਾਵਾਂ ਨੇਗੀਆਂ, ਚਾਹੇ ਉਹ ਵਪਾਰਕ ਨੇ, ਧਾਰਮਿਕ ਨੇ, ਸਮਾਜਿਕ ਨੇ, ਤੇ ਉਹਨਾਂ ਨੇ ਬੰਦ ਇਸੇ ਕਰਕੇ ਕੀਤਾ ਕਿ ਜਿਹੜਾ ਸ਼ਹਿਰ ਦੇ ਵਿੱਚ ਇਸ ਤਰੀਕੇ ਨਾਲ ਗੋਲੀ ਚੱਲ ਜਾਣੀ ਦਿਨ ਦਿਹਾੜੇ ਦੁਪਹਿਰੇ 4 ਵਜੇ ਇਹਦੇ ਚੌਂਕ ਦੇ ਵਿੱਚ, ਤੇ ਇਹ ਨਹੀਂ ਹੋਣਾ ਚਾਹੀਦਾ।
ਇਸ ਵੇਲੇ ਮਾਨਸਾ ਦੇ ਵਿੱਚ ਮੌਜੂਦ ਆ। ਮਾਨਸਾ ਦੇ ਵਿੱਚ ਕੱਲ ਦਿਨ ਦਿਹਾੜੇ ਫਾਇਰਿੰਗ ਹੁੰਦੀ ਆ ਇੱਕ ਦੁਕਾਨ ਦੇ ਉੱਪਰ। ਉਹ ਦੁਕਾਨ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਹੋਰਾਂ ਦੇ ਚਾਚਾ ਜੀ ਦੀ ਦੁਕਾਨ ਸੀ। ਉਸ ਦੁਕਾਨ ਦੇ ਅੱਗੇ ਜਿਹੜਾ ਅਸੀਂ ਖੜੇ ਆ, ਦੋ ਰਾਉਂਡ ਫਾਇਰ ਜਿਹੜੇ ਹੈਗੇ ਆ ਉਹ ਹੁੰਦੇ ਆ, ਇੱਕ ਸ਼ੀਸ਼ੇ ਤੇ ਲੱਗਦਾ ਤੇ ਦੂਜਾ ਫਾਇਰ ਜਿਹੜਾ ਹੈਗਾ ਉਹਦੇ ਨਾਲ ਕੰਧ ਦੇ ਉੱਪਰ ਲੱਗਦਾ। ਮਾਨਿਕ ਗੋਇਲ ਮੇਰੇ ਨਾਲ ਆ, ਗੱਲਬਾਤ ਕਰਾਂਗੇ। ਮਾਨਿਕ, ਕਿੰਨੇ ਵਜੇ ਦੀ ਘਟਨਾ ਆ, ਕੀ ਸਾਰਾ ਸੀਨ ਕਿਵੇਂ ਵਾਪਰਦਾ?
ਇਹ ਰਾਤ, ਇਹ ਕੱਲ ਦੁਪਹਿਰੇ 4:15 ਵਜੇ ਦੀ ਘਟਨਾ ਹੈਗੀ ਆ ਤੇ ਚਾਚਾ ਜੀ ਹੋਰ ਇੱਥੇ ਦੁਕਾਨ ਤੇ ਆਪਦਾ ਰੈਗੂਲਰ ਕੰਮ ਜਿਵੇਂ ਚੱਲਦਾ ਬਿਜ਼ਨਸ ਉਵੇਂ ਕਰ ਰਹੇ ਸੀ, ਕਾਊਂਟਰ ਤੇ ਬੈਠੇ ਸੀਗੇ। ਬਾਹਰ ਇੱਕ ਟਫਨ ਗਲਾਸ ਲੱਗਿਆ ਹੋਇਆ ਸੀ, ਸ਼ੀਸ਼ਾ ਲੱਗਿਆ ਹੋਇਆ ਸੀਗਾ, ਮਤਲਬ ਜਿੱਥੇ ਜਿਵੇਂ ਮੰਨ ਲਓ ਕਾਊਂਟਰ ਤੇ ਬੈਠੇ ਹੁੰਨੇ ਆ, ਉਦੋਂ 1 ਫੁੱਟ ਤੋਂ ਉੱਪਰ ਗੋਲੀ ਵੱਜੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇੱਕ ਗੋਲੀ ਤਾਂ ਉਹ ਸਾਹਮਣੇ ਲੱਗੀ ਹੈਗੀ, ਦੋ ਜਿੱਥੇ ਦੋ ਦਾ ਨਿਸ਼ਾਨ ਹੈ, ਇੱਕ ਇੱਥੇ ਵਿਚਾਲੇ ਲੱਗੀ ਹੈ। ਬੰਦਾ ਇੱਥੇ ਥੱਲੇ ਬੈਠਾ ਹੁੰਦਾ ਕੁਰਸੀ ਤੇ, ਥੋੜਾ ਜਿਹਾ ਹੀ ਬਚਤ ਰਹਿ ਗਈ, ਪਰ ਹਜੇ ਪਤਾ ਨਹੀਂ ਲੱਗਿਆ ਵੀ ਕੀ ਗੱਲ ਹੋਈ ਹੈ।
ਉਹ ਇੱਥੇ ਬੈਠੇ ਸੀ ਤਾਂ ਇਹ ਸ਼ੀਸ਼ਾ ਟੁੱਟ ਜਾਂਦਾ, ਅੰਦਰ ਵੀ ਕਿਸੇ ਤਰ੍ਹਾਂ ਦੀ ਕੋਈ ਨੁਕਸਾਨ ਜਿਹੜਾ ਹੈਗਾ ਉਹ ਹੋਇਆ ਜਾਂ ਨਹੀਂ?
ਨਹੀਂ, ਇਹ ਸ਼ੀਸ਼ਾ ਐਕਚੁਅਲੀ ਟਫਨ ਗਲਾਸ ਹੈ ਤੇ ਜਿੰਨੀ ਗੋਲੀ ਹੈ ਉਹ ਮੋਟਾ, ਐਡਾ ਮੋਟਾ ਸ਼ੀਸ਼ਾ ਤੁਸੀਂ ਦੇਖ ਸਕਦੇ ਹੋ, ਕਾਫੀ ਮੋਟਾ ਸ਼ੀਸ਼ਾ। ਗੋਲੀ ਵੱਜ ਕੇ ਕਿਤੇ ਇੱਧਰ ਉੱਧਰ ਹੋ ਗਈ ਜਾਂ ਡਿੱਗ ਪਈ, ਉਹ ਲੱਭੀ ਨਹੀਂ ਗਈ, ਪਰ ਸ਼ੀਸ਼ਾ ਤਰੇੜਾਂ ਖਾ ਜਾਂਦਾ ਹੈ, ਬੁੜਕ ਕੇ, ਮਤਲਬ ਕਰੈਕ ਨਹੀਂ ਹੁੰਦਾ, ਇਹ ਦਾਣੇ ਜਿਹੇ ਬਣ ਜਾਂਦੇ ਜਿਵੇਂ ਤੁਸੀਂ ਦੇਖ ਸਕਦੇ ਹੋਗੇ।
ਅੱਛਾ, ਇਹ ਦੱਸਿਓ, ਇਸ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਫੋਨ ਦੇ ਜ਼ਰੀਏ, ਕੋਈ ਫੋਨ ਕਾਲ ਦੇ ਜ਼ਰੀਏ ਧਮਕੀ ਜਾਂ ਕਿਸੇ ਤਰ੍ਹਾਂ ਦੀ ਕੋਈ ਫਿਰੌਤੀ ਦੀ ਕਾਲ ਕੋਈ ਆਈ ਹੋਵੇ, ਐਸਾ ਕੁਝ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਨਾਲ ਹੋਇਆ ਹੋਵੇ, ਇਸ ਤੋਂ ਪਹਿਲਾਂ ਗੱਲਬਾਤ ਤੁਹਾਡੇ ਚਾਚਾ ਜੀ ਨੇ ਕਰੀ ਕੋਈ?
ਨਹੀਂ, ਹਾਂ, ਚਾਚਾ ਜੀ ਨੇ ਦੱਸਿਆ ਕਿ ਹਜੇ ਤੱਕ ਕੋਈ ਉਹਨਾਂ ਨੂੰ ਇਦਾਂ ਦੀ ਫਿਰੌਤੀ ਦੀ ਕਾਲ ਨਹੀਂ ਆਈ, ਕੋਈ ਇਦਾਂ ਦੀ ਸਾਡੀ ਕੋਈ ਲੜਾਈ ਨਹੀਂ, ਬੜਾ ਸ਼ਰੀਫ ਪਰਿਵਾਰ ਹੈਗਾ ਤੇ ਨਾ ਹੀ ਕੋਈ ਮੇਰਾ ਤਾਂ ਮੈਨੂੰ ਲੱਗਦਾ ਕਿ ਮੈਂ ਵੀ ਇੱਥੇ ਕੋਈ ਇਸ ਦੁਕਾਨ ਤੇ ਜਾਂ ਇੱਥੇ ਆਫਿਸ 'ਚ ਕਿਤੇ ਮੈਂ ਕੋਈ ਬਾਹਲਾ ਆਉਂਦਾ ਨਹੀਂਗਾ ਕਦੇ, ਤੇ ਨਾ ਹੀ ਕੋਈ ਹਜੇ ਕੋਈ ਧਮਕੀ ਦਾ ਜਾਂ ਕੋਈ ਮੈਸੇਜ ਮੂਸੇਜ ਕੋਈ ਇਦਾਂ ਦਾ ਆਇਆ ਹੈਗਾ। ਪਰ ਇਹ ਸਮਝ ਤੋਂ ਪਰੇ ਹੈ, ਪਰ ਜਦੋਂ ਇਹ ਗੱਲ ਹੋਈ ਉਸੇ ਟਾਈਮ ਮੈਂ ਐਸਐਸਪੀ ਸਾਹਿਬ ਨੂੰ ਫੋਨ ਕਰਤਾ ਸੀਗਾ, ਨਾਲ ਹੀ ਸੀਆਈਏ ਇੰਚਾਰਜ ਨੂੰ ਕਰਤਾ ਸੀਗਾ, ਉਹ ਆ ਗਏ ਸੀਗੇ ਤੇ ਉਸ ਤੋਂ ਬਾਅਦ ਪਰ ਉਹ ਫੜੇ ਨਹੀਂ ਗਏ। ਉਹ ਰਸਤੇ 'ਚ ਵੀ ਜਾਂਦੇ ਹੋਏ ਤੁਸੀਂ ਵੀਡੀਓ ਦੇਖੀ ਹੋਣੀ ਵੀ ਰਸਤੇ ਦੇ ਵਿੱਚ ਉੱਥੇ ਉਹਨਾਂ ਦਾ ਇੱਕ ਰਸਤੇ 'ਚ ਐਕਸੀਡੈਂਟ ਹੋਇਆ ਕਿਸੇ ਐਕਟਿਵਾ ਦੇ ਨਾਲ, ਉੱਥੇ ਵੀ ਲੋਕਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਐਕਸੀਡੈਂਟ ਕਿਉਂ ਕੀਤਾ। ਉਹਨਾਂ ਨੂੰ ਨਹੀਂ ਪਤਾ ਸੀ ਇਹ ਕੀ ਕਰਕੇ ਆਏ ਆ, ਪਰ ਉੱਥੇ ਵੀ ਉਹਨਾਂ ਨੇ ਫਾਇਰ ਕੱਢਤੇ ਦੋ ਤਿੰਨ ਤੇ ਉੱਥੋਂ ਮੋਟਰਸਾਈਕਲ ਛੱਡ ਕੇ ਉੱਥੇ ਭੱਜ ਗਏ ਉੱਥੋਂ, ਪਰ ਪੁਲਿਸ ਦੇ ਹੱਥ ਨਹੀਂ ਆਏ। ਹਾਲਾਂਕਿ ਮੋਟਰਸਾਈਕਲ ਤੇ ਵੀ ਨਹੀਂ ਸੀਗੇ, ਤੁਰ ਕੇ ਹੀ ਸੀਗੇ, ਪਰ ਫਿਰ ਵੀ ਉਹ ਗਲੀਆਂ ਗੁਲੀਆਂ ਵਿੱਚ ਦੀ ਨਿਕਲ ਗਏ ਤੇ ਪੁਲਿਸ ਦੇ ਹੱਥ ਨਹੀਂ ਆਏ। ਤੇ ਹੁਣ ਤੁਸੀਂ ਦੇਖ ਲਓ ਵੀ ਕਰੀਬ 18-20 ਘੰਟੇ ਹੋ ਗਏ ਆ ਤੇ ਹਜੇ ਤੱਕ ਕੋਈ ਜਿਹੜਾ ਹੈਗਾ ਕੋਈ ਬਾਈਤਾ ਹੀ ਨਹੀਂ ਹੈਗੀ ਕਿ ਫੜਿਆ ਜਾਊਗਾ ਜਾਂ ਨਹੀਂ ਫੜਿਆ ਜਾਊਗਾ ਕੋਈ।
ਪਰ ਇਹ ਜਿੱਥੇ ਆਪਾਂ ਖੜੇ ਆ ਐਨ ਜਿਹੜਾ ਹੈਗਾ ਪੂਰਾ ਕਰਾਊਡਡ ਏਰੀਆ, ਕੋਈ ਇਹ ਨਹੀਂ ਆ ਕਿਸੇ ਕਿਸੇ ਸਾਈਡ ਦੇ ਉੱਪਰ ਦੁਕਾਨ ਹੋਵੇ, ਪੂਰੇ ਮਤਲਬ ਮੇਨ ਬਾਜ਼ਾਰ ਦੇ ਵਿੱਚ ਆ। ਮੇਨ ਬਾਜ਼ਾਰ ਦੇ ਵਿੱਚ ਮਤਲਬ ਇਹ ਹੈ ਕਿ ਬੇਖੌਫ ਬੇਡਰ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਲੁਟੇਰੇ, ਇਸ ਤਰ੍ਹਾਂ ਦੇ ਗੁੰਡੇ ਜਿਹੜੇ ਹੈਗੇ ਉਹ ਮਾਨਸਾ ਦੇ ਵਿੱਚ ਖੁੱਲ੍ਹੇਆਮ ਤੁਰੇ ਫਿਰਦੇ ਨੇ, ਕਿਸੇ ਦੀ ਵੀ ਆ ਕੇ ਗੋਲੀ ਮਾਰ ਦੇਣ। ਚਲੋ ਉਹ ਤਾਂ ਰੱਬ ਦੀ ਜਿਹੜਾ ਕਿਰਪਾ ਰਹੀ ਕਿ ਕਿਸੇ ਤਰ੍ਹਾਂ ਦੀ ਗੋਲੀ ਅੰਦਰ ਨਹੀਂ ਲੱਗੀ, ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ ਹੋ ਸਕਦਾ ਸੀ?
ਹਾਂਜੀ, ਨਹੀਂ ਬਿਲਕੁਲ, ਜਿੱਥੇ ਬੈਠੇ ਹੁੰਦੇ ਉਦੋਂ ਸਿਰਫ 1 ਫੁੱਟ ਉੱਪਰ ਗੋਲੀ ਹੈਗੀ। ਤੁਸੀਂ ਦੇਖੋ ਵੀ ਕਿੰਨੀ ਕੁ ਦੂਰ ਆ ਕਾਊਂਟਰ ਇੱਥੇ ਹੁੰਦਾ, ਇੱਥੇ ਕੁਰਸੀ ਹੁੰਦੀ ਹੈ ਤੇ ਉਸ ਤੋਂ 1 ਫੁੱਟ ਉੱਪਰ ਗੋਲੀ ਵੱਜੀ, ਇੱਕ ਇੱਧਰ ਵੱਜੀ, ਇੱਕ ਉਹ ਸਾਹਮਣੇ ਵੱਜੀ ਹੈ ਤੇ ਨੁਕਸਾਨ ਤੇ ਹੋ ਹੀ ਸਕਦਾ ਸੀ, ਨੈਚੁਰਲੀ ਇਹ ਬਚਤ ਰਹਿ ਗਈ ਹੈ। ਪਰ ਮੈਂ ਸਮਝਦਾ ਵੀ ਜਿਹੜਾ ਲਾਅ ਐਂਡ ਆਰਡਰ ਹੈ ਉਹਦਾ ਬੁਰਾ ਹਾਲ ਹੈਗਾ। ਕਿੱਥੋਂ ਇਹ ਬਿਨਾਂ ਨੰਬਰ ਵਾਲੇ ਮੋਟਰਸਾਈਕਲ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਆ, ਕਿੱਥੋਂ ਇਹ ਅਸਲਾ ਆਉਂਦਾ, ਕਿੱਥੋਂ ਜਿਹੜੇ ਇਹ ਨਸ਼ੇੜੀ ਹੈਗੇ ਜਾਂ ਜੋ ਵੀ ਜਿਨ੍ਹਾਂ ਨੇ ਵੀ ਕੀਤਾ ਇਹ ਕਿੱਥੋਂ ਆਉਂਦੇ ਨੇ ਤੇ ਪੁਲਿਸ ਦੀ ਇੰਟੈਲੀਜੈਂਸ ਕੀ ਕਰ ਰਹੀ ਹੈ, ਸਾਰਾ ਸਾਨੂੰ ਸਮਝਣ ਦੀ, ਸੋਚਣ ਦੀ ਲੋੜ ਹੈ ਤੇ ਦੇਖਣ ਦੀ ਲੋੜ ਹੈਗੀ। ਤੇ ਇਹੀ ਭਗਵੰਤ ਮਾਨ ਜੀ ਨੂੰ ਵੀ ਲੋੜ ਹੈਗੀ ਤੇ ਪੁਲਿਸ ਨੂੰ ਵੀ ਸਮਝਣ ਦੀ ਲੋੜ ਹੈ, ਕਿਉਂਕਿ ਸਭ ਤੋਂ ਬੇਸਿਕ ਚੀਜ਼ ਹੈਗੀ ਜਿਹੜੀ ਤੁਸੀਂ ਸੱਤਾ ਦੇ ਵਿੱਚੋਂ ਤੇ ਤੁਸੀਂ ਜੇ ਬੇਸਿਕ ਚੀਜ਼ ਸਾਨੂੰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੇ, ਸਾਨੂੰ ਜਿਹੜੀ ਇੱਕ ਫੀਲ ਨਹੀਂ ਤੁਸੀਂ ਦੇ ਸਕਦੇ ਕਿ ਤੁਸੀਂ ਇੱਥੇ ਸਿਕਿਉਰ ਹੋ, ਐਟਲੀਸਟ ਤੁਹਾਡੀ ਜਾਨ ਸੁਰੱਖਿਅਤ ਹੈ। ਉਹ ਨਾਲੀਆਂ ਗਲੀਆਂ ਤਾਂ ਚਲੋ ਬਾਅਦ ਦੀਆਂ ਗੱਲਾਂ ਨੇਗੀਆਂ, ਉਹਨਾਂ ਬਿਨਾਂ ਤੇ ਬੰਦਾ ਸਾਰ ਵੀ ਲਊਗਾ ਫਿਰ ਵੀ, ਪਰ ਜੇ ਬੰਦੇ ਦੇ ਉੱਤੇ ਇਦਾਂ ਹੀ ਲੋਕਾਂ ਨੂੰ ਹੁਣ ਇੱਥੇ ਬਾਜ਼ਾਰ ਤੁਸੀਂ ਦੇਖੋ ਵੀ ਇਹ ਸ਼ਹਿਰ ਦਾ ਸਭ ਤੋਂ ਮਤਲਬ ਵੀ ਪ੍ਰਾਈਮ ਏਰੀਆ ਹੈਗਾ, ਪ੍ਰਾਈਮ ਏਰੀਆ ਹੈਗਾ, ਗੁਰਦੁਆਰਾ ਹੈਗਾ, ਗੁਰਦੁਆਰਾ ਚੌਂਕ ਵੱਜਦਾ ਇਹ ਗੁਰਦੁਆਰਾ ਚੌਂਕ। ਅੱਜ ਤੇ ਚਲੋ ਸ਼ਹਿਰ ਬੰਦ ਹੈਗਾ, ਇਸ ਰੋਸ ਦੇ ਵਿੱਚ ਲੋਕਾਂ ਨੇ ਸ਼ਹਿਰ ਬੰਦ ਕੀਤਾ ਹੋਇਆ ਹੈਗਾ ਕਿ ਲਾਅ ਐਂਡ ਆਰਡਰ ਬੁਰਾ ਹਾਲ ਹੈ, ਪਰ ਇੱਥੇ ਮਤਲਬ ਇੰਨਾ ਕਰਾਊਡ ਹੁੰਦਾ, ਇੱਥੇ ਇੰਨਾ ਲੋਕ ਸ਼ਾਪਿੰਗ ਕਰਨ ਆਉਂਦੇ ਆ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਆ, ਇੱਥੇ ਸ਼ਾਪਿੰਗ ਕਰਨ ਆਉਂਦੇ ਆ, ਤੇ ਇਹੋ ਜਿਹੇ ਏਰੀਏ ਦੇ ਵਿੱਚ 4 ਵਜੇ, ਮਤਲਬ ਦੁਪਹਿਰੇ 4 ਵਜੇ, 4:15 ਵਜੇ ਗੋਲੀ ਚਲਾ ਜਾਣੀ ਬਿਨਾਂ ਬੇਖੌਫ, ਉਦੋਂ ਬਾਅਦ ਭੱਜ ਵੀ ਜਾਣਾ। ਹਾਲਾਂਕਿ ਪੁਲਿਸ ਨੂੰ 10 ਮਿੰਟ ਬਾਅਦ ਪਤਾ ਲੱਗ ਗਿਆ ਸੀ, 5-10 ਮਿੰਟ ਬਾਅਦ ਸਾਰਾ ਕਿਤੇ ਇੱਥੇ, ਕਿਉਂਕਿ ਸਿਰਫ ਇੱਥੋਂ 50-100 ਮੀਟਰ ਦੂਰੀ ਤੇ ਹੀ ਮੇਨ ਸ਼ਹਿਰ ਦਾ ਸਿਟੀ ਥਾਣਾ ਹੈਗਾ ਗਾ। ਬਿਲਕੁਲ ਤੁਸੀਂ ਤੁਰ ਕੇ ਜਾਓਗੇ ਤਾਂ ਅੱਧਾ ਮੀਟਰ ਨਹੀਂ ਲੱਗਣਾ। ਤੇ ਉਹ ਮਤਲਬ ਉਹ ਕਹਿ ਨਹੀਂ ਸਕਦੇ ਵੀ ਕੀ ਇਹ ਹੁਣ ਹੋਇਆਗਾ ਤੇ ਕੀ ਗੱਲਬਾਤ ਹੈ, ਪਰ ਪੁਲਿਸ ਫੜਨ ਦੇ ਵਿੱਚ ਨਾਕਾਮ ਰਹੀ ਹੈਗੀ ਹਜੇ ਤੱਕ।
ਤੁਹਾਨੂੰ ਕੀ ਲੱਗਦਾ ਕਿ ਤੁਸੀਂ ਕੀ ਸੋਚਦੇ ਹੋ ਕਿ ਐਸਾ ਕੁਝ ਜਿਹੜਾ ਹੋ ਸਕਦਾ ਕਿ ਜਿਵੇਂ ਤੁਸੀਂ ਵੀ ਬੇਬਾਕ ਤੌਰ ਤੇ ਜਿਹੜਾ ਹੈਗਾ ਉਹ ਬੋਲ ਰਹੇ ਹੋ, ਕੀ ਹੋ ਸਕਦਾ ਕਿ ਕੋਈ ਇਸ਼ਾਰਾ ਹੋ ਸਕਦਾ ਤੁਹਾਡੇ ਰਿਸ਼ਤੇਦਾਰਾਂ ਦੇ ਉੱਪਰ, ਤੁਹਾਡੇ ਪਰਿਵਾਰਕ ਮੈਂਬਰਾਂ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਉਹ ਫਾਇਰਿੰਗ ਕਰਨੀ, ਐਸਾ ਕੁਝ ਵੀ ਹੋ ਸਕਦਾ ਹੈ?
ਨਹੀਂ, ਦੇਖੋ, ਹਜੇ ਤੱਕ ਤਾਂ ਕੁਛ ਇੱਦਾਂ ਦੀ ਗੱਲ ਕਹਿ ਨਹੀਂ ਸਕਦੇ, ਕਿਉਂਕਿ ਅਸੀਂ ਵੀ ਜੇ ਕੋਈ ਕਿਸੇ ਗੈਂਗਸਟਰ ਨੂੰ ਤਾਂ ਜਾਂ ਕੋਈ ਇੱਦਾਂ ਦੀ ਕੋਈ ਗੱਲ ਹਜੇ ਕੋਈ ਸਾਡਾ ਤਾਂ ਸਿਰਫ ਸਿੰਪਲੀ ਅਸੀਂ ਡੈਮੋਕ੍ਰੇਸੀ ਦੇ ਹਿਸਾਬ ਨਾਲ ਜਿਹੜਾ ਸਰਕਾਰ ਨੂੰ ਜਵਾਬਦੇਹੀ ਕਰਦੇ ਹਾਂ ਵੀ ਤੁਹਾਡੀ ਜਵਾਬਦੇਹੀ ਬਣਦੀ, ਜਿਹੜੀ ਕਿ ਇੱਕ ਮੈਂ ਕਹਿਣਾ ਇੱਕ ਸੋਹਣੀ ਚੀਜ਼ ਹੈਗੀ। ਲੋਕ ਸਰਕਾਰ ਨੂੰ ਸਵਾਲ ਕਰਨੇ ਲੋਕਾਂ ਨੂੰ ਵੀ ਚਾਹੀਦੇ, ਜਿਹੜੇ ਕਰਨੇ ਚਾਹੀਦੇ ਆ। ਹੋਰ ਤਾਂ ਕੋਈ ਨਾ ਕੋਈ ਸਾਡੀ ਦੁਸ਼ਮਣੀ ਹੈ, ਨਾ ਕੋਈ ਸਾਡੀ ਅਸੀਂ ਕੋਈ ਬੈਰ ਵਿਰੋਧ ਹੈ, ਨਾ ਕੋਈ ਸਾਡਾ ਪਰਿਵਾਰ ਦਾ ਕੋਈ ਇਹੋ ਜਿਹਾ ਸਿਸਟਮ ਹੈਗਾ ਕਿ ਕੋਈ ਸ਼ਰੀਫ ਪਰਿਵਾਰ ਹੈਗਾ, ਕੋਈ ਐਂ ਨਹੀਂ ਹੈਗਾ ਵੀ ਸਾਡੇ ਕੋਲੇ ਕੋਈ ਬਹੁਤ ਜ਼ਿਆਦਾ ਅਰਬਾਂ ਰੁਪਈਆ ਕਰੋੜਾਂ ਰੁਪਈਆ ਵੀ ਕੋਈ ਸਾਡੇ ਤੋਂ ਤੁਸੀਂ ਫਰੋਤੀ ਮੰਗੋਗੇ। ਉਹੀ ਨਾਰਮਲ ਪਰਿਵਾਰ ਹੈਗਾ, ਦੁਕਾਨਦਾਰੀ ਜਾਂ ਬਿਜ਼ਨਸ ਕਰਕੇ ਜਾਂ ਆਫਿਸ ਇੱਥੇ ਉਹਦੇ ਕਰਕੇ ਜਿਹੜਾ ਚੱਲਦਾ ਸਿਸਟਮ, ਬਸ ਇੰਨੀ ਗੱਲ ਹੀ ਹੈ।
ਅੱਛਾ, ਇਸ ਤੋਂ ਬਾਅਦ ਫਿਰ ਪੂਰੇ ਬਾਜ਼ਾਰ ਦੇ ਵਿੱਚ ਤਾਂ ਇਸ ਚੀਜ਼ ਦਾ ਸਹਿਮ ਦਾ ਮਾਹੌਲ ਹੋਣਾ ਕਿ ਜਿਸ ਤਰ੍ਹਾਂ ਦੇ ਨਾਲ ਗੋਲੀ ਜਿਹੜੀ ਹੈਗੀ ਆ ਉਹ ਚੱਲਦੀ ਆ, ਤਾਂ ਕਿਉਂਕਿ ਵਪਾਰੀ ਵਰਗ ਨੂੰ ਹੁੰਦਾ ਕਿ ਭਾਈ ਆਪਣਾ ਹੱਥ ਨੂੰ ਸਵੇਰੇ ਕਮਾਉਣਾ, ਹੱਥ ਨੇ ਘਰ ਤੱਕ ਜਾਣਾ, ਸਿਰਫ ਇੱਥੇ ਤੱਕ ਸੀਮਿਤ ਹੁੰਦਾ, ਪਰ ਇਸ ਦੇ ਨਾਲ ਤਾਂ ਫਿਰ ਸਹਿਮ ਦਾ ਮਾਹੌਲ ਹੋਣਾ ਪੂਰੇ ਮਾਨਸਾ ਦੇ ਵਿੱਚ, ਪੂਰੇ ਬਾਜ਼ਾਰ ਦੇ ਵਿੱਚ।
ਨਹੀਂ, ਡੈਫੀਨੇਟਲੀ ਇਹਦੇ 'ਚ ਕੋਈ ਰੌਲਾ ਹੀ ਨਹੀਂ ਹੈਗਾ ਕਿ ਜਿਹੜਾ ਤੁਸੀਂ ਜੋ ਵੀ ਸਿਸਟਮ ਇੱਥੇ ਹੈਗਾ, ਵਪਾਰੀਆਂ ਦੇ ਵਿੱਚ ਸਹਿਮ ਦਾ ਮਾਹੌਲ ਤਾਂ ਹੁੰਦਾ ਹੀ ਹੈ। ਵਪਾਰੀ ਨੇ ਸਵੇਰੇ ਆਪਦਾ ਜਿਹੜਾ ਹੈਗਾ ਸਵੇਰੇ 8-9 ਵਜੇ ਦੁਕਾਨ 'ਤੇ ਆਉਣਾ ਹੁੰਦਾ, ਸਾਰਾ ਦਿਨ ਇੱਥੇ ਹੀ ਜਿਹੜਾ ਹੈਗਾ ਥੋੜ੍ਹਾ ਥੋੜ੍ਹਾ ਸਮਾਨ ਵੇਚ ਕੇ ਉਹਦੇ 'ਚੋਂ ਜੋ ਵੀ ਕੋਈ ਪ੍ਰੋਫਿਟ ਹੁੰਦਾ ਉਹ ਕਰਕੇ ਸਾਰਾ ਪਰਿਵਾਰ ਸ਼ਾਮ ਨੂੰ ਘਰੇ ਜਾਣਾ ਹੁੰਦਾ ਹੈਗਾ। ਅਤੇ ਉਹ ਜੇ ਹੁਣ ਵਪਾਰੀ ਘਰੇ ਜਾ ਕੇ ਜਾਂ ਲੁੱਕ ਕੇ ਕਿੱਥੇ ਰਹੂਗਾ? ਵਪਾਰੀ ਨੇ ਤਾਂ ਦੁਕਾਨ 'ਤੇ ਹੀ ਆਉਣਾ ਜਾਂ ਵਪਾਰੀ ਨੇ ਆਪਦੇ ਦਫ਼ਤਰ ਦੇ ਵਿੱਚ ਆਉਣਾ ਹੈਗਾ, ਇੱਥੇ ਆ ਕੇ ਬੈਠਣਾ ਹੈਗਾ ਅਤੇ ਇੱਥੇ ਆ ਕੇ ਜਿਹੜਾ ਹੈਗਾ ਰੋਜੀ ਰੋਟੀ ਕਮਾਉਣੀ ਹੈਗੀ। ਵਪਾਰੀ ਲੁੱਕ ਕੇ ਕਿਤੇ ਰਹਿ ਸਕੂਗਾ? ਇਹ ਕਿਹੜਾ ਕੋਈ ਵੱਡੇ ਕਾਰਪੋਰੇਟ ਘਰਾਣੇ ਨੇ ਜਾਂ ਕੋਈ ਵੱਡੀਆਂ ਕੰਪਨੀਆਂ ਨੇ ਕਿ ਬਾਕੀ ਮੁਲਾਜ਼ਮ ਕੰਮ ਕਰੀ ਜਾਣਗੇ ਅਤੇ ਜਿਹੜੇ ਮਾਲਕ ਹੈਗੇ ਆ ਉਹ ਕਿਤੇ ਲੁੱਕ ਕੇ ਸਿਕਿਉਰਿਟੀ ਦੇ ਵਿੱਚ ਜਾਂ ਕਿਤੇ ਬਹਿ ਜਾਣਗੇ। ਆਮ ਲੋਕਾਂ ਨੂੰ ਇਹੋ ਜਿਹੀਆਂ ਗੱਲਾਂ, ਜਿਹੜੇ ਬੰਦੇ ਹੁਣ ਆਮ ਆਪਦੀ ਰੋਜੀ ਰੋਟੀ ਕਮਾਉਂਦੇ ਆ, ਉਹਨਾਂ ਨੂੰ ਇਹੋ ਜਿਹੀਆਂ ਜਿਹੜੀ ਗੋਲੀਆਂ ਵਾ ਇੱਥੇ ਚਲਾ ਜਾਣੀਆਂ ਮੁੜ ਕੇ, ਉਹ ਬੜਾ ਮੰਦਭਾਗਾ ਹੈ। ਮਤਲਬ ਇਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਨਾ ਪਹਿਲਾਂ ਸੀ ਨਾ ਹੁਣ ਹੈਗਾ, ਨਾ ਪਹਿਲਾਂ ਸੀਗਾ ਅਤੇ ਨਾ ਕਦੇ ਦੇਖਿਆ ਸੀਗਾ ਸ਼ਤਾਬਦੀ ਉਮਰ ਦੇ ਵਿੱਚ। ਅਤੇ ਹੁਣ ਜਿਹੜਾ ਦੇਖ ਰਹੇ ਹਾਂ 2-3 ਸਾਲਾਂ ਤੋਂ ਲਗਾਤਾਰ ਵੱਧਦਾ ਜਾ ਰਿਹਾ। ਪੰਜਾਬ ਸਰਕਾਰ ਨੂੰ ਮੈਂ ਕਹਿੰਦਾ ਵੀ ਤੁਸੀਂ ਛੱਡੋ ਜਿਹੜੀਆਂ ਫਰੀ ਦੀਆਂ ਚੀਜ਼ਾਂ ਤੁਸੀਂ ਕਹਿੰਦੇ ਹੋ, ਸਾਰਾ ਦਿਨ ਇਸ਼ਤਿਹਾਰਬਾਜ਼ੀ ਕਰਦੇ ਹੋ, ਪਹਿਲੇ ਨੰਬਰ 'ਤੇ ਕੰਟਰੋਲ ਕਰੋ ਕਿ ਅਸਲਾ ਕਿੱਥੋਂ ਆ ਰਿਹਾ, ਕਿਹੜੇ ਬੰਦੇ ਇੱਥੇ ਐਂਟਰ ਹੁੰਦੇ ਆ, ਜਿਹੜੇ ਚੋਰੀ ਦੇ ਵਹੀਕਲ ਕਿੱਥੋਂ ਆਉਂਦੇ ਆ, ਕਿੱਥੋਂ ਇਹ ਗੱਲ ਵੱਧਦੀ ਹੈ, ਕਿੱਥੋਂ ਨਹੀਂ ਵੱਧਦੀ, ਇਹ ਚੀਜ਼ਾਂ ਕੰਟਰੋਲ ਹੋਣੀਆਂ ਚਾਹੀਦੀਆਂ ਨੇ।
ਹੁਣ ਅੱਜ ਜਿਹੜਾ ਹੈਗਾ ਪੂਰਾ ਮਾਨਸਾ ਸ਼ਹਿਰ ਬੰਦ, ਅੱਜ ਕਿਸ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਿਸ ਮੰਗ ਨੂੰ ਲੈ ਕੇ ਬੈਠੇ ਹੋ?
ਦੇਖੋ, ਮਾਨਸਾ ਸ਼ਹਿਰ ਇਸੇ ਲਈ ਬੰਦ ਹੈਗਾ, ਸਾਰੀਆਂ ਜਿੰਨੀਆਂ ਵੀ ਸੰਸਥਾਵਾਂ ਨੇਗੀਆਂ, ਚਾਹੇ ਉਹ ਵਪਾਰਕ ਨੇ, ਧਾਰਮਿਕ ਨੇ, ਸਮਾਜਿਕ ਨੇ, ਤੇ ਉਹਨਾਂ ਨੇ ਬੰਦ ਇਸੇ ਕਰਕੇ ਕੀਤਾ ਕਿ ਜਿਹੜਾ ਸ਼ਹਿਰ ਦੇ ਵਿੱਚ ਇਸ ਤਰੀਕੇ ਨਾਲ ਗੋਲੀ ਚੱਲ ਜਾਣੀ ਦਿਨ ਦਿਹਾੜੇ ਦੁਪਹਿਰੇ 4 ਵਜੇ ਦੇ ਚੌਂਕ ਦੇ ਵਿੱਚ, ਤੇ ਇਹ ਨਹੀਂ ਹੋਣਾ ਚਾਹੀਦਾ। ਪੁਲਿਸ ਨੂੰ ਕੰਟਰੋਲ ਕਰਨਾ ਚਾਹੀਦਾ, ਵੱਧ ਤੋਂ ਵੱਧ ਨਾਕੇ ਹੋਣੇ ਚਾਹੀਦੇ, ਇੰਟੈਲੀਜੈਂਸ ਉਹਨਾਂ ਦੀ ਹੋਰ ਮਜ਼ਬੂਤ ਹੋਣੀ ਚਾਹੀਦੀ ਹੈ ਕਿ ਜੇ ਕੋਈ ਇੱਦਾਂ ਦੀ ਪਹਿਲਾਂ ਅਕਸਰ ਕਿਤੋਂ ਹਥਿਆਰ ਵੀ ਆਇਆ ਹੋਊ, ਕਿਤੋਂ ਯੂਪੀ ਦਾ ਨੰਬਰ ਹੈ ਉਹ ਮੋਟਰਸਾਈਕਲ ਜਦੋਂ ਚੈਸੀ ਤੋਂ ਚੈੱਕ ਕੀਤਾ ਯੂਪੀ ਦਾ ਨੰਬਰ ਉਹ ਵੀ ਕਿਤੋਂ ਆਇਆ ਹੋਊਗਾ। ਤੇ ਇਹ ਚੀਜ਼ਾਂ ਇੰਟੈਲੀਜੈਂਸ ਸਾਡੀ ਕਿਉਂ ਨਹੀਂ ਕਿੱਧਰ ਗਈ ਹੈ, ਕਿਤੇ ਕੰਮ ਕਰ ਰਹੀ ਹੈ। ਉਸ ਤੋਂ ਬਾਅਦ ਵੀ ਪੁਲਿਸ ਦੇਖੋ ਕਹਿ ਤਾਂ ਰਹੀ ਹੈ ਕੰਮ ਕਰ ਰਹੇ ਆ, ਪਰ ਤੁਸੀਂ ਦੇਖੋ ਵੀ 4 ਵਜੇ ਦੀ ਘਟਨਾ ਹੈਗੀ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਹੁਣ 20 ਘੰਟੇ ਹੋਣ ਵਾਲੇ ਆ ਤੇ ਹਜੇ ਤੱਕ ਕੋਈ ਹੈ ਨਹੀਂ, ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈਗਾ।
ਜੀ, ਬਹੁਤ ਬਹੁਤ ਧੰਨਵਾਦ ਮਾਨਿਕ।
Thank you ਜੀ, thank you.
ਸੋ ਮਾਨਿਕ ਗੋਇਲ ਹੋਰੀ ਮੇਰੇ ਨਾਲ ਸੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ 4 ਵਜੇ ਦੀ ਕੱਲ੍ਹ ਦੀ ਘਟਨਾ, ਕੱਲ੍ਹ 4 ਵਜੇ ਇਹ ਘਟਨਾ ਜਿਹੜੀ ਹੈਗੀ ਆ ਉਹ ਵਾਪਰਦੀ ਆ ਦਿਨ ਦਿਹਾੜੇ ਇਸ ਬਾਜ਼ਾਰ ਦੇ ਵਿੱਚ।
ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਉਹ ਇੱਥੇ ਬੈਠੇ ਹੁੰਦੇ ਨੇ, ਤਾਂ ਉਸ ਤੋਂ ਤਕਰੀਬਨ ਜਿਹੜਾ ਕਾਊਂਟਰ ਦੱਸਦੇ ਨੇ, ਕਾਊਂਟਰ ਤੋਂ ਤਕਰੀਬਨ 1 ਫੁੱਟ ਉੱਚੀ ਗੋਲੀ ਜਿਹੜੀ ਆ ਚੱਲਦੀ ਆ, ਜਿਸ ਦੇ ਵਿੱਚ ਸ਼ੀਸ਼ਾ ਜੋ ਟੁੱਟਿਆ ਹੋਇਆ ਇਸ ਵੇਲੇ ਸਾਹਮਣੇ ਆ। ਤਾਂ ਦੋ ਰਾਊਂਡ ਜਿਹੜੇ ਨੇ ਉਹ ਫਾਇਰ ਹੁੰਦੇ ਨੇ, ਇੱਕ ਦੂਸਰੀ ਸਾਈਡ ਤੇ ਨਿਸ਼ਾਨ ਜਿਹੜੇ ਨੇ ਉਹ ਲੱਗੇ ਹੋਏ ਨੇ। ਦੋ ਰਾਊਂਡ ਫਾਇਰ ਹੁੰਦੇ ਨੇ ਤਾਂ ਉਸ ਤੋਂ ਬਾਅਦ ਜਿਹੜੇ ਨਕਾਬਪੋਸ਼ ਨੇ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ, ਉਹ ਭੱਜਦੇ ਨੇ। ਭੱਜਣ ਤੋਂ ਬਾਅਦ ਬਾਜ਼ਾਰ ਦੇ ਵਿੱਚ ਉਹਨਾਂ ਦੀ ਇੱਕ ਟੱਕਰ ਸਕੂਟੀ ਦੇ ਨਾਲ ਹੁੰਦੀ ਆ, ਲੋਕਾਂ ਦੇ ਵੱਲੋਂ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਵੇਲੇ ਇਹ ਨਹੀਂ ਪਤਾ ਸੀ ਕਿ ਇਹ ਪਿੱਛੇ ਕਰਕੇ ਕੀ ਆਏ ਨੇ। ਤਾਂ ਵੱਡੇ ਸਵਾਲ ਸਰਕਾਰ ਦੇ ਉੱਪਰ ਨੇ, ਵੱਡੇ ਸਵਾਲ ਪ੍ਰਸ਼ਾਸਨਿਕ ਤੰਤਰ ਦੇ ਉੱਪਰ ਵੱਡੇ ਸਵਾਲ ਨੇ, ਪੁਲਿਸ ਪ੍ਰਸ਼ਾਸਨ ਦੇ ਉੱਪਰ ਜਿਹੜੇ ਹੈਗੇ ਨੇ ਉਹ ਵੱਡੇ ਸਵਾਲ ਨੇ ਕਿ ਜੇਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਗੋਲੀਆਂ ਜਿਹੜੀਆਂ ਚੱਲਣਗੀਆਂ, ਇਸ ਤਰ੍ਹਾਂ ਖੌਫ ਦਾ ਮਾਹੌਲ ਜਿਹੜਾ ਹੈਗਾ, ਸਹਿਮ ਦਾ ਮਾਹੌਲ ਜਿਹੜਾ ਹੋਊਗਾ, ਤਾਂ ਕਿਸ ਤਰ੍ਹਾਂ ਦੇ ਨਾਲ ਪੰਜਾਬ ਉਹ ਖੁਸ਼ਹਾਲੀ ਜਿਹੜੀ ਗੱਲ ਭਗਵੰਤ ਸਿੰਘ ਮਾਨ ਕਰਦੇ ਨੇ, ਸਟੇਜਾਂ ਤੋਂ ਕਰਦੇ ਨੇ, ਉਹ ਕਿਸ ਤਰ੍ਹਾਂ ਹੋ ਸਕਦੀ ਹੈ? ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।